ਇਸ ਵਕਤ ਜਲੰਧਰ ਤੋਂ ਇੱਕ ਬੇਹੱਦ ਮੰਦਭਾਗੀ ਘਟਨਾ ਸਾਹਮਣੇ ਆ ਰਹੀ ਹੈ। ਇੱਕ ਘਰ ਨੂੰ ਲੱਗਦੀ ਏ ਅੱਗ ਤੇ ਘਰ ਦੇ ਮਾਲਕ ਦੀ ਝੁਲਸ ਜਾਣ ਦੇ ਕਾਰਨ ਮੌਕੇ ਤੇ ਹੀ ਹੋ ਜਾਂਦੀ ਏ ਮੌਤ। ਜੀ ਹਾਂ, ਦੱਸ ਦਈਏ ਕਿ ਪੰਜਾਬ ਦੇ ਜ਼ਿਲ੍ਹਾ ਜਲੰਧਰ ਤੋਂ ਇਸ ਵਕਤ ਬੇਹੱਦ ਦਰਦਨਾਕ ਤੇ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ। ਇਹ ਖਬਰ ਜਲੰਧਰ ਦੇ ਨਿਊ ਜਵਾਹਰ ਨਗਰ ਤੋਂ ਸਾਹਮਣੇ ਆ ਰਹੀ ਹੈ, ਜਿਸ ਦੇ ਵਿੱਚ ਘਰ ਦੇ ਮਾਲਕ ਅਤੁਲ ਸੂਦ ਦੀ ਮੌਕੇ ਤੇ ਹੀ ਝੁਲਸ ਜਾਣ ਦੇ ਕਾਰਨ ਮੌਤ ਹੋ ਗਈ ਹੈ। ਜੀ ਹਾਂ, ਦੱਸ ਦਈਏ ਕਿ ਅਤੁਲ ਸੂਦ ਇੱਕ ਮੈਡੀਕਲ ਸਟੋਰ ਦਾ ਮਾਲਕ ਹੈ ਤੇ ਰੋਜ਼ਾਨਾ ਦੀ ਤਰ੍ਹਾਂ ਕੰਮ ਤੋਂ ਆ ਕੇ ਆਪਣੇ ਘਰ ਦੀ ਤੀਜੀ ਮੰਜ਼ਿਲ ਤੇ ਆਪਣੀ ਪਤਨੀ ਦੇ ਨਾਲ ਸੌਂ ਰਿਹਾ ਸੀ। ਇਸ ਵਕਤ ਹੀ ਘਰ ਦੇ ਵਿੱਚ ਅੱਗ ਲੱਗ ਜਾਂਦੀ ਹੈ ਤੇ ਝੁਲਸ ਜਾਣ ਦੇ ਕਾਰਨ ਅਤੁਲ ਸੂਦ ਦੀ ਮੌਤ ਹੋ ਜਾਂਦੀ ਹੈ। ਮਿਲੀ ਜਾਣਕਾਰੀ ਦੇ ਮੁਤਾਬਕ ਅਤੁਲ ਸੂਦ ਦੇ ਮੈਡੀਕਲ ਸਟੋਰ ਤੇ ਕੰਮ ਕਰਨ ਵਾਲੇ ਤਿੰਨ ਵਰਕਰ ਗੋਪਾਲ, ਜਗਦੀਸ਼ ਤੇ ਭਗਤ ਵੀ ਉਸਦੇ ਘਰ ਹੀ ਰਹਿੰਦੇ ਸਨ ਤੇ ਘਰ ਦੇ ਗਰਾਊਂਡ ਫਲੋਰ ਤੇ ਸੌਂ ਰਹੇ ਸਨ। ਜਦੋਂ ਇਹਨਾਂ ਤਿੰਨਾਂ ਵਰਕਰਾਂ ਨੇ ਦੇਖਿਆ ਕਿ ਘਰ ਦੇ ਵਿੱਚ ਅੱਗ ਨਿਕਲ ਰਹੀ ਹੈ, ਧੂੰਆਂ ਨਿਕਲ ਰਿਹਾ, ਤੇ ਇਹਨਾਂ ਤਿੰਨਾਂ ਵਰਕਰਾਂ ਨੇ ਉੱਠ ਕੇ ਦੇਖਿਆ ਤਾਂ ਪਤਾ ਲੱਗਿਆ ਕਿ ਅੱਗ ਪੂਰੀ ਤਰ੍ਹਾਂ ਘਰ ਦੇ ਵਿੱਚ ਫੈਲ ਗਈ ਹੈ। ਇਹਨਾਂ ਨੇ ਅਤੁਲ ਸੂਦ ਨੂੰ ਬਚਾਉਣ ਦੀ ਬਹੁਤ ਕੋਸ਼ਿਸ਼ ਕੀਤੀ, ਪਰੰਤੂ ਅੱਗ ਦੇ ਵਿੱਚ ਬਹੁਤ ਜ਼ਿਆਦਾ ਝੁਲਸ ਜਾਣ ਦੇ ਕਾਰਨ ਅਤੁਲ ਸੂਦ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ। ਮੌਕੇ ਤੇ ਹੀ ਫਾਇਰ ਬ੍ਰਿਗੇਡ ਨੂੰ ਸੂਚਨਾ ਦਿੱਤੀ ਜਾਂਦੀ ਹੈ ਤੇ 15-20 ਮਿੰਟਾਂ ਦੇ ਵਿੱਚ ਵਿੱਚ ਹੀ ਅੱਗ ਤੇ ਕਾਬੂ ਪਾ ਲਿਆ ਜਾਂਦਾ ਹੈ। ਪਰੰਤੂ ਇਸ ਵਿੱਚ ਮੰਦਭਾਗੀ ਗੱਲ ਇਹ ਰਹੀ ਕਿ ਅੱਗ ਤੇ ਕਾਬੂ ਪਾਉਣ ਤੋਂ ਪਹਿਲਾਂ ਪਹਿਲਾਂ ਹੀ ਅਤੁਲ ਸੂਦ ਦੀ ਮੌਤ ਹੋ ਜਾਂਦੀ ਹੈ। ਇੱਥੇ ਦੱਸਿਆ ਜਾ ਰਿਹਾ ਹੈ ਕਿ ਘਰ ਦੇ ਦੋ ਹੋਰ ਮੈਂਬਰ ਵੀ ਅੱਗ ਦੇ ਵਿੱਚ ਝੁਲਸੇ ਨੇ, ਜਿਨ੍ਹਾਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ, ਜਿਹੜੇ ਜੇਰੇ ਇਲਾਜ ਨੇ। ਇਸ ਤੋਂ ਬਾਅਦ ਪੁਲਿਸ ਨੂੰ ਵੀ ਇਸ ਘਟਨਾ ਦੀ ਜਾਣਕਾਰੀ ਦਿੱਤੀ ਜਾ ਰਹੀ ਹੈ ਤੇ ਪੁਲਿਸ ਪੂਰੇ ਮਾਮਲੇ ਦੀ ਕਾਰਵਾਈ ਕਰ ਰਹੀ ਹੈ। ਇੱਥੇ ਦੱਸਿਆ ਜਾ ਰਿਹਾ ਹੈ ਕਿ ਦਮ ਘੁੱਟਣ ਦੇ ਨਾਲ ਤੇ ਸਰੀਰ ਦੇ ਝੁਲਸ ਜਾਣ ਦੇ ਕਾਰਨ ਅਤੁਲ ਸੂਦ ਦੀ ਮੌਤ ਹੋ ਗਈ ਹੈ।